ਹਾਂ, ਤਾਂ ਬੇਟਾ ਨਵੋਦਿਆ ਦਾਖਲਾ ਪ੍ਰੀਖਿਆ ਤਿਆਰੀ ਅਧੀਨ ਅਸੀਂ ਮਾਨਸਿਕ ਯੋਗਤਾ ਦਾ 10/10 ਭਾਗ ਕਰਦੇ ਪਏ ਹਾਂ। ਉਹਦੇ ਬੇਟਾ ਆਪਾਂ 158 ਨੰਬਰ ਟੈਸਟ ਦੇ 31 ਨੰਬਰ ਸਵਾਲ ਦੇ ਉੱਤੇ ਆ ਗਏ। ਫਿਰ ਸੁਣ ਲਓ ਬੇਟਾ, ਇਹਦੇ 'ਚ ਖੱਬੇ ਹੱਥ ਇੱਕ ਆਕ੍ਰਿਤੀ ਹੁੰਦੀ, ਸੱਜੇ ਹੱਥ ਕੁਛ ਉੱਤਰ ਆਕ੍ਰਿਤੀਆਂ ਦੇ ਵਿੱਚ ਇਹ ਆਕ੍ਰਿਤੀ ਲੁਕੀ ਹੋਈ ਹੁੰਦੀ। ਅਸੀਂ ਲੱਭਣਾ ਵੀ ਇਹ ਆਕ੍ਰਿਤੀ ਇੱਥੇ ਕਿੱਥੇ ਬਣਦੀ ਪਈ ਹੈ, ਠੀਕ ਹੈ ਬੇਟਾ। ਤਾਂ ਬੇਟਾ ਇਹ ਸਭ ਤੋਂ ਸੌਖਾ ਪਾਰਟ ਹੈ। ਸਾਡੀ ਆਬਜ਼ਰਵੇਸ਼ਨ ਹੀ ਇਸ ਗੱਲ ਨੂੰ ਕਲੀਅਰ ਕਰ ਦਿੰਦੀ, ਸਾਨੂੰ ਇਮੀਡੀਏਟਲੀ ਪਤਾ ਲੱਗ ਜਾਂਦਾ ਵੀ ਇਹ ਆਕ੍ਰਿਤੀ ਕਿੱਥੇ ਹੋ ਸਕਦੀ ਹੈ, ਠੀਕ ਹੈ। ਤਾਂ ਆਹ ਬੇਟਾ ਇੰਝ ਕਰਕੇ ਇੰਝ ਆਉਂਦੀ ਪਈ ਹੈ ਅਤੇ ਆਹ ਦੇਖੋ ਬੇਟਾ, ਇਹ ਇੰਝ ਕਰਕੇ ਇੰਝ ਆਉਂਦੀ ਪਈ ਹੈ। ਉੱਥੇ ਤੁਹਾਨੂੰ ਦੱਸਦਾ ਆਕ੍ਰਿਤੀਆਂ ਦੇ ਸਾਈਜ਼ ਵੱਡੇ ਹੋਣਗੇ, ਇਸ ਕਰਕੇ ਬੇਟਾ ਸਪਸ਼ਟ ਹੋ ਰਿਹਾ ਵੀ C1 ਆਕ੍ਰਿਤੀ ਦੇ ਵਿੱਚ ਆਹ ਆਕ੍ਰਿਤੀ ਲੁਕੀ ਹੋਈ ਹੈ। ਅਸੀਂ C1 ਨੂੰ ਐਜ਼ ਏ ਰਾਈਟ ਆਨਸਰ ਟਿਕ ਕਰ ਦੇਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 32। ਤਾਂ ਸਵਾਲ ਨੰਬਰ 32 ਦੇ ਵਿੱਚ ਬੇਟਾ ਆਹ ਟੀ ਸ਼ੇਪ ਜੀ ਬਣੀ ਹੋਈ ਹੈ ਅਤੇ ਜਿੱਥੇ ਅੱਗੇ ਜਾ ਕੇ ਜਿਹੜਾ ਹੈਗਾ ਆ, ਆਹ ਸਾਈਡਾਂ ਥੱਲੇ ਨੂੰ ਵਧਾਈਆਂ ਹੋਈਆਂ ਬੇਟਾ, ਹੋਰ ਕਿਤੇ ਵੀ ਇਹ ਆਕ੍ਰਿਤੀ ਨਜ਼ਰ ਨਹੀਂ ਆਉਂਦੀ ਪਈ, ਕੇਵਲ ਅਤੇ ਕੇਵਲ ਬੇਟਾ ਆਹ ਆਕ੍ਰਿਤੀ ਦੇ ਵਿੱਚ ਦੇਖੋ ਆਹ ਟੀ ਬਣ ਗਈ, ਆਹ ਲਾਈਨਾਂ ਵੀ ਥੱਲੇ ਨੂੰ ਆਉਂਦੀਆਂ ਪਈਆਂ, ਟੀ ਟਾਈਪ ਸ਼ੇਪ ਬਣ ਗਈ, ਠੀਕ ਹੈ। ਤਾਂ B1 ਆਕ੍ਰਿਤੀ ਦੇ ਵਿੱਚ ਇਹ ਆਕ੍ਰਿਤੀ ਲੁਕੀ ਹੋਈ ਹੈ, ਅਸੀਂ B1 ਨੂੰ as a right answer tick ਕਰ ਦੇਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 33। ਤਾਂ ਬੇਟਾ ਆਹ ਕ੍ਰੋਸ ਬਣਿਆ ਹੋਇਆ ਹੈਗਾ ਆ ਇਹਦੇ ਵਿੱਚ, ਕੀ ਉਹਦਾ ਨਾਂ ਹੈਗਾ, ਡੱਬੇ ਦੇ ਵਿੱਚ, ਹੈ ਨਾ। ਅਤੇ ਅਸੀਂ ਇੱਥੋਂ ਜਿਹੜਾ ਹੈਗਾ ਆਬਜ਼ਰਵ ਕਰਦੇ ਹਾਂ ਵੀ ਕਿੱਥੇ ਇਹ ਬਾਕਸ ਦੇ ਵਿੱਚ ਕ੍ਰੋਸ ਆ ਜਿਹੜਾ ਬਣਦਾ ਪਿਆ ਆ। ਤਾਂ ਬੇਟਾ ਜਦੋਂ ਅਸੀਂ ਧਿਆਨ ਦੇ ਨਾਲ ਦੇਖਦੇ ਹਾਂ ਇਹਨੂੰ ਸਵਾਲ ਨੂੰ, ਤਾਂ ਬੇਟਾ ਆਹ ਬੀ ਆਕ੍ਰਿਤੀ ਦੇ ਵਿੱਚ ਦੇਖੋ, ਆ ਬਿਲਕੁਲ ਇਸੇ ਤਰ੍ਹਾਂ ਹੀ ਕ੍ਰੋਸ ਆ ਜਿਹੜਾ ਬਣਦਾ ਪਿਆ ਹੈਗਾ ਆ, ਠੀਕ ਹੈ। ਤਾਂ ਆ ਬਾਕੀ ਸਾਰੇ ਬਾਕਸ ਵਿੱਚੋਂ ਚੱਕ ਦੇਵਾਂਗੇ ਅਸੀਂ ਅਤੇ ਇਹ ਜਿਹੜਾ ਹੈਗਾ ਸਾਡਾ ਰਾਈਟ ਆਨਸਰ ਬਣ ਜਾਊਗਾ, ਠੀਕ ਹੈ ਬੇਟਾ। ਤਾਂ ਅੱਗੇ ਆ ਗਿਆ ਬੇਟਾ ਸਵਾਲ ਨੰਬਰ 34। ਸਵਾਲ ਨੰਬਰ 34 ਦੇ ਵਿੱਚ ਬੇਟਾ ਆਹ ਇੱਕ ਟਰਾਇੰਗਲ ਟਾਈਪ ਚੀਜ਼ ਬਣੀ ਹੋਈ ਹੈਗੀ ਆ, ਅਸੀਂ ਦੇਖਦੇ ਹਾਂ ਇਹ ਕਿੱਥੇ ਬਣਦੀ ਪਈ ਹੈ, ਠੀਕ ਹੈ ਬੇਟਾ। ਤਾਂ ਜਦੋਂ ਬੇਟਾ ਅਸੀਂ ਧਿਆਨ ਦੇ ਨਾਲ ਆਬਜ਼ਰਵ ਕਰਦੇ ਹਾਂ, ਇਹ ਟਰਾਇੰਗਲ ਹੈ ਜਿਹੜੀ ਬੇਟਾ, ਇੱਕ ਤਾਂ ਇੱਥੇ ਛੋਟੀ ਬਣਦੀ ਪਈ ਹੈ, ਇੱਕ ਇੱਥੇ ਦੇਖੋ ਤੁਸੀਂ, ਠੀਕ ਹੈ, ਕਿਉਂਕਿ ਮੈਂ ਤੁਹਾਨੂੰ ਦੱਸਿਆ ਵੀ ਉੱਥੇ ਫਾਈਨਲ ਦੇ ਵਿੱਚ ਤੁਹਾਨੂੰ ਜਿਹੜਾ ਹੈਗਾ ਹੈ ਬਿਲਕੁਲ ਐਜ਼ it is ਹੀ ਆਕ੍ਰਿਤੀ ਆਊਗੀ ਉਹਦੇ ਸਾਈਜ਼ ਦੇ ਅਕੋਰਡਿੰਗਲੀ, ਠੀਕ ਹੈ। ਤਾਂ ਜਦੋਂ ਬੇਟਾ ਅਸੀਂ 34 ਨੰਬਰ ਸਵਾਲ ਨੂੰ ਧਿਆਨ ਦੇ ਨਾਲ ਆਬਜ਼ਰਵ ਕਰਦੇ ਹਾਂ, ਤਾਂ ਆਹ ਟਰਾਇੰਗਲ ਆਹ ਦੇਖੋ ਬੇਟਾ, ਇੱਧਰੋਂ ਐ ਨੂੰ ਆਹ ਟਰਾਇੰਗਲ ਹੈ ਜਿਹੜੀ ਇੱਥੇ ਬਣਦੀ ਪਈ ਹੈ, ਠੀਕ ਹੈ। ਉੱਥੇ ਸਾਈਜ਼ ਬੇਟਾ ਪ੍ਰੋਪਰ ਬਣ ਜਾਊਗਾ ਤੁਹਾਡੇ ਕੋਲੇ, ਉੱਥੇ ਇਸ ਤਰ੍ਹਾਂ ਇਕੁਅਲ ਸਾਈਜ਼ ਨਹੀਂ ਆਉਣਗੇ, ਬਾਕਸ ਵੱਡਾ ਆਊਗਾ, ਠੀਕ ਹੈ। ਤਾਂ ਇਸ ਕਰਕੇ ਬੇਟਾ 34 ਨੰਬਰ ਆਕ੍ਰਿਤੀ ਦਾ A1 ਹੈ ਜਿਹੜਾ ਰਾਈਟ ਆਨਸਰ ਅਸੀਂ ਲਾ ਦੇਵਾਂਗੇ।
ਅੱਗੇ ਆ ਗਿਆ ਬੇਟਾ ਸਵਾਲ ਨੰਬਰ 35। ਤਾਂ ਸਵਾਲ ਨੰਬਰ 35 ਦੇ ਵਿੱਚ ਬੇਟਾ ਸਿੰਪਲ ਹੈਗਾ, ਠੀਕ ਹੈ, ਸਪਸ਼ਟ ਹੀ ਹੈਗਾ ਵੀ ਆ ਜਮ੍ਹਾਂ ਦਾ ਨਿਸ਼ਾਨ, ਵਿਚਾਲੇ ਚੱਕਰ ਹੈਗਾ, ਠੀਕ ਹੈ, ਛੋਟਾ ਜਿਹਾ। ਤੇ ਜਦੋਂ ਅਸੀਂ ਧਿਆਨ ਦੇ ਨਾਲ ਆਬਜ਼ਰਵ ਕਰਦੇ ਹਾਂ ਬੇਟਾ, ਤੇ ਆ ਜਮ੍ਹਾਂ ਦਾ ਨਿਸ਼ਾਨ ਬਣਦਾ ਪਿਆ ਤੇ ਇਹਦੇ ਵਿਚਾਲੇ ਚੱਕਰ ਬਣਦਾ ਪਿਆ। 35 ਨੰਬਰ ਦਾ C1 ਸਾਡਾ ਆਕ੍ਰਿਤੀ ਰਾਈਟ ਆਨਸਰ ਆਉਂਦੀ ਪਈ ਹੈ। C1 ਨੂੰ as a right answer tick ਕਰ ਦੇਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 36। ਤਾਂ ਬੇਟਾ ਆ ਇਸ ਤਰ੍ਹਾਂ ਦੀ ਵੀ ਟਾਈਪ ਆਕ੍ਰਿਤੀ ਜੀ ਬਣਦੀ ਪਈ ਆ ਬੇਟਾ। ਇਹ ਵੀ ਦੇਖੋ, ਇਹ ਤਾਂ ਸਪਸ਼ਟ ਹੀ ਹੁੰਦਾ ਪਿਆ, ਠੀਕ ਹੈ, ਵੀ ਇਹਦੇ ਥੱਲੇ ਵੀ ਲਾਈਨ ਹੈਗੀ, ਹੋਰ ਕਿਤੇ ਵੀ ਨਹੀਂ ਇਹ ਲਾਈਨ ਹੈ ਜਿਹੜੀ ਬਣਦੀ ਪਈ, ਠੀਕ ਹੈ। ਤਾਂ ਸਿਰਫ ਤੇ ਸਿਰਫ A1 ਆਕ੍ਰਿਤੀ ਦੇ ਵਿੱਚ ਆਹ ਦੇਖੋ, ਇਹਨੂੰ ਇੰਜ ਕਰਕੇ ਇੰਜ ਚੱਲ ਜਾਓ ਤੇ ਇੰਜ ਲਾ ਦਿਓ ਤੇ ਥੱਲੇ ਆ ਜਿਹੜੀ ਲਾਈਨ ਇਹਦੇ ਬਣੀ ਹੋਈ ਹੋਈ ਹੈਗੀ ਹੈ, ਠੀਕ ਹੈ। ਤਾਂ A1 ਆਕ੍ਰਿਤੀ ਹੈ ਜਿਹੜੀ 36 ਨੰਬਰ ਦਾ ਰਾਈਟ ਆਨਸਰ ਬਣਦਾ ਪਿਆ ਆ, ਅਸੀਂ ਇਹਨੂੰ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 37। ਤਾਂ ਆਹ ਬੇਟਾ ਚੌਕਾ ਜਿਹਾ ਬਣਦਾ ਪਿਆ ਇੰਜ ਕਰਕੇ ਇੰਜ, ਠੀਕ ਹੈ। ਤਾਂ ਜਦੋਂ ਅਸੀਂ ਧਿਆਨ ਦੇ ਨਾਲ ਬੇਟਾ ਆਬਜ਼ਰਵ ਕਰਦੇ ਹਾਂ ਤੇ ਅਸੀਂ ਦੇਖਦੇ ਹਾਂ ਵੀ ਆਹ ਚੀਜ਼ ਹੈ ਜਿਹੜੀ ਕਿੱਥੇ ਬਣਦੀ ਪਈ ਹੈ, ਠੀਕ ਹੈ। ਇੱਥੋਂ ਥੱਲੇ, ਇੱਥੋਂ ਥੱਲੇ ਆ ਕੇ ਇੰਜ ਜਾ ਕੇ ਤੇ ਇੰਜ। ਆਹ ਦੇਖੋ ਬੇਟਾ, ਆਹ ਚੀਜ਼ ਇੱਥੋਂ ਥੱਲੇ ਆਏ, ਇੱਥੋਂ ਇੰਜ ਤੇ ਇੱਥੋਂ ਇੰਜ ਹੋ ਗਿਆ। ਗੱਲ ਸਮਝ ਲੱਗ ਗਈ ਬੇਟਾ? ਇੱਥੋਂ ਸਿੱਧਾ ਥੱਲੇ, ਇੱਥੋਂ ਇੰਜ ਤੇ ਇੰਜ। ਆਹ ਜਿਹੜਾ B1 ਆਕ੍ਰਿਤੀ ਹੈ ਜਿਹੜੀ 37 ਨੰਬਰ ਦਾ ਸਾਡਾ ਰਾਈਟ ਆਨਸਰ ਬਣਦੀ ਪਈ ਆ, B1 ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦੇਵਾਂਗੇ। ਅੱਗੇ ਆ ਗਿਆ ਬੇਟਾ ਆਖਰੀ ਸਵਾਲ ਇਸ ਟੈਸਟ ਦਾ, ਸਵਾਲ ਨੰਬਰ 38। ਸਵਾਲ ਨੰਬਰ 38 ਨੂੰ ਧਿਆਨ ਦੇ ਨਾਲ ਆਬਜ਼ਰਵ ਕਰੋ ਬੇਟਾ। ਤਾਂ ਆਹ ਬੇਟਾ ਜਿਹੜੀ ਆਕ੍ਰਿਤੀ ਆ, ਜਦੋਂ ਬੇਟਾ ਸਾਡੀ ਆਬਜ਼ਰਵੇਸ਼ਨ ਹੀ ਦੱਸ ਦਿੰਦੀ, ਪਹਿਲੀ ਪੈਂਦੀ ਸੱਟੇ ਸਾਨੂੰ ਪਤਾ ਲੱਗ ਜਾਂਦਾ ਵੀ ਕਿੱਥੇ ਇਹ ਆਕ੍ਰਿਤੀ ਲੁਕੀ ਹੋਈ ਹੋ ਸਕਦੀ ਹੈ। ਜਦੋਂ ਬੇਟਾ ਅਸੀਂ D1 ਆਕ੍ਰਿਤੀ ਨੂੰ ਧਿਆਨ ਨਾਲ ਦੇਖਦੇ ਹਾਂ, ਆਹ ਦੇਖੋ, ਅੰਦਰਲਾ ਪੋਰਸ਼ਨ ਚੱਕ ਦੋ ਵਿੱਚੋਂ ਤੇ ਆਹ ਸਾਰੀ ਆਕ੍ਰਿਤੀ ਸੇਮ ਬਣਦੀ ਪਈ ਹੈ, ਠੀਕ ਹੈ। ਇਸ ਕਰਕੇ D1 ਆਕ੍ਰਿਤੀ ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦੇਵਾਂਗੇ। ਸੋ ਬੇਟਾ ਇਹ ਇਹਦਾ ਆਖਰੀ ਸਵਾਲ ਸੀਗਾ ਇਸ ਭਾਗ 10 ਦਾ, ਤੇ ਇਹਦੇ ਨਾਲ ਹੀ ਬੇਟਾ ਇਹ ਜਿਹੜਾ ਭਾਗ 10 ਵੀ ਸਾਡਾ ਕੰਪਲੀਟ ਹੋ ਗਿਆ, ਨਾਲ ਦੀ ਨਾਲ ਟੈਸਟ ਜਿਹੜਾ 158 ਇਹ ਵੀ ਕੰਪਲੀਟ ਹੋ ਗਿਆ। ਸੋ ਤੁਸੀਂ ਜੋ ਪਿਆਰੇ ਬੱਚਿਆਂ ਨੇ ਇਹ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।